ਬਹੁਤ ਸਾਰੇ ਲੋਕ ਇਹ ਪੁੱਛਦੇ ਨੇ ਕਿ ਕੀ ਮੈਂ ਹਾਈ ਕੋਰਟ ਦੇ ਵਿੱਚ ਸਿੱਧਾ ਕੇਸ ਦਾਇਰ ਕਰ ਸਕਦਾ? ਇਸ ਦਾ ਜਿਹੜਾ ਸਿੱਧਾ ਜਿਹਾ ਜਵਾਬ ਹੈ, ਉਹ ਇਹੀ ਹੈ ਕਿ ਹਾਂ, ਤੁਸੀਂ ਹਾਈ ਕੋਰਟ ਦੇ ਵਿੱਚ ਸਿੱਧਾ ਕੇਸ ਦਾਇਰ ਕਰ ਸਕਦੇ ਹੋ। ਕੁਝ ਖਾਸ ਅਤੇ ਗੰਭੀਰ ਕਾਨੂੰਨੀ ਮਾਮਲਿਆਂ ਦੇ ਵਿੱਚ ਤੁਸੀਂ ਹੇਠਲੀਆਂ ਅਦਾਲਤਾਂ ਨੂੰ ਬਾਈਪਾਸ ਕਰ ਸਕਦੇ ਹੋ। ਜਿਵੇਂ ਕਿ ਸ਼ਹਿਰ ਦੇ ਬਾਹਰ ਦੀ ਕੋਈ ਬਾਈਪਾਸ ਲੰਘਦਾ ਹੁੰਦਾ ਹੈ, ਉਸੇ ਤਰ੍ਹਾਂ ਤੁਸੀਂ ਹੇਠਲੀਆਂ ਅਦਾਲਤਾਂ ਦੇ ਵਿੱਚ ਜਾਣ ਦੀ ਬਜਾਏ, ਕਹਿਣ ਤੋਂ ਭਾਵ ਕਿ ਉਹਨਾਂ ਅਦਾਲਤਾਂ ਨੂੰ ਸਾਈਡ ਤੇ ਰੱਖ ਕੇ ਸਿੱਧਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਾਨੂੰਨੀ ਅਧਿਕਾਰਾਂ ਦੀ ਉਲੰਘਣਾ ਹੋਈ ਹੈ, ਜਿਹੜੇ ਤੁਹਾਡੇ legal ਰਾਈਟਸ ਨੇ, ਜੇ ਉਹਨਾਂ ਦੀ ਵਾਇਲੇਸ਼ਨ ਹੋਈ ਹੈ, ਤਾਂ ਤੁਸੀਂ ਸਿੱਧਾ ਹਾਈ ਕੋਰਟ ਦੇ ਵਿੱਚ ਆ ਸਕਦੇ ਹੋ। ਤੁਹਾਡੇ ਵਿਰੁੱਧ ਕੋਈ ਝੂਠਾ ਪਰਚਾ ਦਰਜ ਹੋ ਗਿਆ, ਕੋਈ ਝੂਠੀ ਐਫ ਆਈ ਆਰ ਦਰਜ ਹੋ ਗਈ, ਤਾਂ ਵੀ ਤੁਸੀਂ ਹਾਈ ਕੋਰਟ ਆ ਸਕਦੇ ਹੋ। ਜਾਂ ਫਿਰ ਤੁਸੀਂ ਕਿਸੇ ਸਰਕਾਰੀ ਫੈਸਲੇ ਤੋਂ ਜਾਂ ਫਿਰ ਪੁਲਿਸ ਦੀ ਕਾਰਵਾਈ ਤੋਂ ਜਾਂ ਫਿਰ ਜਿਹੜੀਆਂ ਹੇਠਲੀਆਂ ਅਦਾਲਤਾਂ ਨੇ ਉਹਨਾਂ ਦੇ ਫੈਸਲਿਆਂ ਤੋਂ ਸੰਤੁਸ਼ਟ ਨਹੀਂ ਹੋ, ਖੁਸ਼ ਨਹੀਂ ਹੋਏ, ਤਾਂ ਤੁਸੀਂ ਸਿੱਧੇ ਹਾਈ ਕੋਰਟ ਦੇ ਵਿੱਚ ਕੇਸ ਲਗਾ ਸਕਦੇ ਹੋ, ਆਪਣੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾ ਸਕਦੇ ਹੋ। ਦੋਸਤੋ, ਸਾਡੇ ਭਾਰਤ ਦੇ ਸੰਵਿਧਾਨ ਦਾ ਜਿਹੜਾ ਆਰਟੀਕਲ ਦੋ ਸੌ ਛੱਬੀ ਹੈ ਤੇ ਜਿਹੜਾ ਇੱਕ ਨਵਾਂ ਕਾਨੂੰਨ ਆਇਆ ਭਾਰਤੀਏ ਨਾਗਰਿਕ ਸੁਰੱਖਿਆ ਸੰਹਿਤਾ, ਸੀ ਆਰ ਪੀ ਸੀ ਦੀ ਜਗ੍ਹਾ ਤੇ ਇਹ ਨਵਾਂ ਕਾਨੂੰਨ ਆਇਆ, ਜਿਹਨੂੰ ਅਸੀਂ ਸ਼ਾਰਟ ਦੇ ਵਿੱਚ B N S S ਕਹਿ ਦਿੰਦੇ ਆਂਗੇ, ਉਸ ਦੀ ਜਿਹੜੀ ਧਾਰਾ ਪੰਜ ਸੌ ਅਠਾਈ ਹੈ, ਉਹ ਤੁਹਾਨੂੰ ਆਪਣੇ ਕੇਸ ਨੂੰ ਸਿੱਧੇ ਹਾਈ ਕੋਰਟ ਦੇ ਵਿੱਚ ਕੇਸ ਕਰਨ ਦਾ ਅਧਿਕਾਰ ਦਿੰਦੀ ਹੈ, ਹੱਕ ਦਿੰਦੀ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਹਾਈ ਕੋਰਟ ਦੇ ਵਿੱਚ ਕਦੋਂ ਅਤੇ ਕਿਵੇਂ ਅਪੀਲ ਕਰਨੀ ਹੈ, ਕਿਵੇਂ ਕੇਸ ਦਾਇਰ ਕਰਨਾ ਹੈ, ਕਿਵੇਂ ਪਟੀਸ਼ਨ ਫਾਈਲ ਕਰਨੀ ਹੈ, ਤੁਸੀਂ ਕਿਹੜੀਆਂ-ਕਿਹੜੀਆਂ ਰਿਟਾਂ ਨੇ ਜਿਹੜੀਆਂ ਹਾਈ ਕੋਰਟ ਦੇ ਵਿੱਚ ਦਾਇਰ ਕਰ ਸਕਦੇ ਹੋਗੇ, ਕਿਹੜੀਆਂ-ਕਿਹੜੀਆਂ ਰਿਟ ਪਟੀਸ਼ਨਜ਼ ਹੈਗੀਆਂ ਨੇ, ਪੂਰੀ ਪ੍ਰਕਿਰਿਆ ਕੀ ਹੈ, ਜਿਹੜੇ ਨਵੇਂ ਕਾਨੂੰਨ ਆਏ ਨੇ ਉਹਨਾਂ ਦੇ ਤਹਿਤ ਤੁਸੀਂ ਕੀ ਕਾਰਵਾਈ ਕਰ ਸਕਦੇ ਹੋ। ਜਿਵੇਂ ਕਿ ਅਸੀਂ ਧਾਰਾ ਪੰਜ ਸੌ ਅਠਾਈ ਦੀ ਗੱਲ ਕਰਦੇ ਹਾਂ, ਪੁਰਾਣੇ ਕਾਨੂੰਨ ਦੇ ਵਿੱਚ ਸੀ ਆਰ ਪੀ ਸੀ ਦੇ ਵਿੱਚ ਚਾਰ ਸੌ ਬਿਆਸੀ ਸੀਗੀ। ਇਸ ਦੀ ਪ੍ਰਕਿਰਿਆ ਕੀ ਹੈ, ਇਹ ਕੀ ਭੂਮਿਕਾ ਨਿਭਾਉਂਦੀ ਹੈ। ਵੀਡੀਓ ਦੇ ਅਖੀਰ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਦੋਂ ਤੁਹਾਡੀ ਪਟੀਸ਼ਨ ਹਾਈ ਕੋਰਟ ਵੱਲੋਂ ਖਾਰਜ ਹੋ ਸਕਦੀ ਹੈ, ਰੱਦ ਹੋ ਸਕਦੀ ਹੈ, ਤੁਹਾਡਾ ਕੇਸ ਕਦੋਂ ਹਾਈ ਕੋਰਟ ਰੱਦ ਕਰ ਸਕਦੀ ਹੈ। ਸਾਡਾ ਜਿਹੜਾ ਪਹਿਲਾ ਸਵਾਲ ਹੈ ਕਿ ਹਾਈ ਕੋਰਟ ਵਿੱਚ ਕੇਸ ਕਦੋਂ ਦਾਇਰ ਕੀਤਾ ਜਾ ਸਕਦਾ ਹੈ। ਦੋਸਤੋ, ਹਰ ਮਾਮਲੇ ਦੇ ਵਿੱਚ ਸਿੱਧਾ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਨਹੀਂ ਕੀਤਾ ਜਾ ਸਕਦਾ। ਹਾਈ ਕੋਰਟ ਦੇ ਵਿੱਚ ਪਟੀਸ਼ਨ ਹੈ ਜਿਹੜੀ, ਜਿਹੜਾ ਕੇਸ ਹੈ, ਸਿਰਫ ਕੁਝ ਖਾਸ ਹਾਲਾਤਾਂ ਦੇ ਵਿੱਚ ਹੀ ਦਾਇਰ ਕੀਤਾ ਜਾ ਸਕਦਾ ਹੈਗਾ। ਤੁਸੀਂ ਸਿੱਧੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਸਕਦੇ ਹੋ, ਆਪਣਾ ਕੇਸ ਦਾਇਰ ਕਰ ਸਕਦੇ ਹੋ। ਜੇਕਰ ਕੋਈ ਤੁਹਾਡੇ ਮੌਲਿਕ ਅਧਿਕਾਰਾਂ ਦੀ, ਜਿਵੇਂ ਕਿ ਜੀਵਨ ਹੋ ਗਿਆ, ਲਾਈਫ ਹੋ ਗਈ, ਤੁਹਾਡੀ ਆਜ਼ਾਦੀ ਜਾਂ ਤੁਹਾਡਾ ਜਿਹੜਾ ਸਮਾਨਤਾ ਦਾ ਅਧਿਕਾਰ ਹੈ, ਜੇ ਉਹਨਾਂ ਦੀ ਕੋਈ ਉਲੰਘਣਾ ਕਰ ਰਿਹਾ ਹੈ ਤਾਂ ਤੁਸੀਂ ਸਿੱਧਾ ਹਾਈ ਕੋਰਟ ਜਾ ਸਕਦੇ ਹੋਗੇ। ਜੇਕਰ ਕਿਸੇ ਨੇ ਤੁਹਾਡੇ ਵਿਰੁੱਧ ਕੋਈ ਬਦਨੀਤੀ ਦੇ ਨਾਲ, ਬਦਲੇ ਦੀ ਭਾਵਨਾ ਦੇ ਨਾਲ ਕੋਈ ਝੂਠੀ ਐਫ ਆਈ ਆਰ ਦਰਜ ਕਰਾਤੀ, ਕੋਈ ਤੁਹਾਡੇ 'ਤੇ ਝੂਠਾ ਪਰਚਾ ਦਰਜ ਹੋ ਗਿਆ, ਜਾਂ ਫਿਰ ਜੇਕਰ ਕੋਈ ਸਰਕਾਰੀ ਅਧਿਕਾਰੀ, ਕੋਈ ਸਰਕਾਰੀ ਵਿਭਾਗ ਆਪਣੀ ਕਾਨੂੰਨੀ ਡਿਊਟੀ ਨਹੀਂ ਨਿਭਾ ਰਿਹਾ, ਤਾਂ ਤੁਸੀਂ ਹਾਈ ਕੋਰਟ ਦੇ ਵਿੱਚ ਜਾ ਸਕਦੇ ਹੋ। ਜੇਕਰ ਕੋਈ ਸਰਕਾਰੀ ਅਧਿਕਾਰੀ ਆਪਣੀਆਂ ਸ਼ਕਤੀਆਂ ਦੀ ਦੁਰਵਰਤੋਂ ਕਰਦਾ, ਤਾਂ ਵੀ ਤੁਸੀਂ ਹਾਈ ਕੋਰਟ ਦੇ ਵਿੱਚ ਜਾ ਸਕਦੇ ਹੋ। ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਹੇਠਲੀਆਂ ਅਦਾਲਤਾਂ ਦੇ ਵਿੱਚ ਜਾਣ ਦੇ ਨਾਲ ਨਿਆਂ ਮਿਲਣ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋਵੇਗੀ ਜਾਂ ਫਿਰ ਉਹ ਕਾਨੂੰਨੀ ਰਸਤਾ ਤੁਹਾਡੇ ਲਈ ਸਹੀ ਨਹੀਂ ਹੋਵੇਗਾ, ਤਾਂ ਵੀ ਤੁਸੀਂ ਸਿੱਧਾ ਹਾਈ ਕੋਰਟ ਦੇ ਵਿੱਚ ਜਾ ਸਕਦੇ ਹੋ। ਤੇ ਜਿਹੜੀ ਰਿੱਟ ਪਟੀਸ਼ਨ ਹੁੰਦੀ ਹੈ, ਉਸ ਦੇ ਬਾਰੇ 'ਚ ਵੀ ਥੋੜ੍ਹਾ ਜਿਹਾ ਜਾਣਨਾ ਜ਼ਰੂਰੀ ਹੈ ਕਿ ਇਹ ਹੁੰਦੀ ਕੀ ਹੈ ਤੇ ਹਾਈ ਕੋਰਟ ਦੇ ਵਿੱਚ ਰਿੱਟ ਪਟੀਸ਼ਨ ਦਾ ਮਤਲਬ ਕੀ ਹੈ। ਜਿਹੜਾ ਸਾਡੇ ਭਾਰਤ ਦਾ ਸੰਵਿਧਾਨ ਹੈ, ਉਸ ਦਾ ਜਿਹੜਾ ਆਰਟੀਕਲ ਦੋ ਸੌ ਛੱਬੀ ਹੈ, ਉਹ ਹਾਈ ਕੋਰਟ ਨੂੰ ਰਿੱਟ ਨਾਮ ਦੀ ਇੱਕ ਸ਼ਕਤੀ ਪ੍ਰਦਾਨ ਕਰਦਾ ਹੈ। ਇਹ ਇੱਕ ਕਾਨੂੰਨੀ ਆਦੇਸ਼ ਹੁੰਦਾ ਹੈ, ਆਰਡਰ ਹੁੰਦਾ ਹੈ, ਜੋ ਅਦਾਲਤ ਕਿਸੇ ਵੀ ਸਰਕਾਰੀ ਏਜੰਸੀ ਜਾਂ ਕਿਸੇ ਵਿਅਕਤੀ ਨੂੰ ਜਾਰੀ ਕਰ ਸਕਦੀ ਹੈਗੀ। ਇਹ ਜਿਹੜੀ ਰਿੱਟ ਹੁੰਦੀ ਹੈ, ਇਹ ਆਮ ਆਦਮੀ ਲਈ ਤੇਜ਼ੀ ਨਾਲ ਨਿਆਂ ਪ੍ਰਾਪਤ ਕਰਨ ਦੀ ਇੱਕ ਵਧੀਆ ਪ੍ਰਕਿਰਿਆ ਹੈਗੀ। ਨਿਆਂ ਨੂੰ ਪ੍ਰਾਪਤ ਕਰਨ ਦੇ ਲਈ ਇੱਕ ਵਧੀਆ ਸਾਧਨ ਹੈ, ਮੁੱਖ ਸਾਧਨ ਹੈ। ਜਿਹੜੀਆਂ ਇਹ ਰਿੱਟ ਪਟੀਸ਼ਨਜ਼ ਹੁੰਦੀਆਂ ਨੇ, ਇਹ ਅਸੀਂ ਜਿਵੇਂ ਪਹਿਲਾਂ ਵੀ ਸਕੂਲ ਟਾਈਮਜ਼ ਦੇ ਵਿੱਚ ਪੜ੍ਹਦੇ ਰਹੇ ਹਾਂ ਕਿ ਇਹ ਪੰਜ ਕਿਸਮ ਦੀਆਂ ਹੁੰਦੀਆਂ ਨੇ। ਇਹ ਜਿਹੜੀਆਂ ਰਿੱਟਾਂ ਨੇ, ਇਹ ਪੰਜ ਤਰ੍ਹਾਂ ਦੀਆਂ ਹੁੰਦੀਆਂ ਨੇ। ਇੱਕ ਤਾਂ ਜਿਹੜੀ ਹੈਬੀਅਸ ਕਾਰਪਸ ਰਿੱਟ ਹੁੰਦੀ ਹੈ, ਦੂਜੀ ਜਿਹੜੀ ਮੈਂਡਾਮਸ ਰਿੱਟ ਹੁੰਦੀ ਹੈ, ਤੀਜੀ ਜਿਹੜੀ ਸਰਸ਼ੀਓਰੈਰੀ ਰਿੱਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਚੌਥੀ ਪ੍ਰੋਹੀਬਿਸ਼ਨ ਰਿੱਟ, ਪੰਜਵੀਂ ਕੋਆ ਵਾਰੰਟੋ ਰਿੱਟ। ਸ਼ਾਰਟ ਦੇ ਵਿੱਚ ਅਸੀਂ ਇਹਨੂੰ ਥੋੜ੍ਹਾ ਜਿਹਾ ਸਮਝ ਲੈਂਦੇ ਹਾਂ ਕਿ ਇਹ ਹੁੰਦੀਆਂ ਕੀ ਨੇ। ਵੈਸੇ ਪਹਿਲਾਂ ਵੀ ਆਪਾਂ ਇਸ ਟੌਪਿਕ ਤੇ ਇੱਕ ਡਿਟੇਲਡ ਵੀਡੀਓ ਬਣਾ ਕੇ ਆਪਣੇ ਇਸ YouTube channel ਤੇ ਅਪਲੋਡ ਕਰ ਚੁੱਕੇ ਹਾਂਗੇ। ਜਿਹੜੀ ਅਸੀਂ ਹੈਬੀਅਸ ਕਾਰਪਸ ਰਿੱਟ ਦੀ ਗੱਲ ਕੀਤੀ ਹੈ, ਇਹ ਹਾਈ ਕੋਰਟ ਦੇ ਵਿੱਚ ਉਦੋਂ ਫਾਈਲ ਕੀਤੀ ਜਾ ਸਕਦੀ ਹੈ ਜਦੋਂ ਕਿਸੇ ਨੂੰ ਗੈਰ ਕਾਨੂੰਨੀ ਤੌਰ ਤੇ ਹਿਰਾਸਤ ਦੇ ਵਿੱਚ ਲਿਆ ਗਿਆ ਹੋਵੇ। ਡਿਟੇਲ ਦੇ ਵਿੱਚ ਅਸੀਂ ਨਹੀਂ ਗੱਲ ਕਰਾਂਗੇ ਇਹਨਾਂ ਰਿਟਸ ਦੇ ਉੱਪਰ, ਕਿਉਂਕਿ ਪਹਿਲਾਂ ਵਾਲੀ ਵੀਡੀਓ ਤੁਸੀਂ ਦੇਖ ਸਕਦੇ ਹੋਗੇ। ਤੇ ਜਿਹੜੀ ਅਗਲੀ ਅਸੀਂ ਰਿੱਟ ਮੈਂਡਾਮਸ ਦੀ ਗੱਲ ਕਰਦੇ ਹਾਂ, ਜਦੋਂ ਸਰਕਾਰੀ ਅਧਿਕਾਰੀ ਆਪਣਾ ਫਰਜ਼ ਨਹੀਂ ਨਿਭਾ ਰਿਹਾ ਤਾਂ ਮੈਂਡਾਮਸ ਰਿੱਟ ਹੈ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਫਾਈਲ ਕੀਤੀ ਜਾ ਸਕਦੀ ਹੈ। ਜਿਹੜੀ ਸਰਸ਼ੀਓਰੈਰੀ ਰਿੱਟ ਹੈ, ਹੇਠਲੀ ਅਦਾਲਤ ਦਾ ਗਲਤ ਫੈਸਲਾ ਰੱਦ ਕਰਨ ਦੇ ਲਈ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਜਾ ਸਕਦੀ ਹੈ। ਜਿਹੜੀ ਪ੍ਰੋਹੀਬਿਸ਼ਨ ਰਿੱਟ ਹੈ, ਹੇਠਲੀ ਅਦਾਲਤ ਨੂੰ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾਣ ਤੋਂ ਰੋਕਣ ਦੇ ਲਈ ਇਹ ਰਿੱਟ ਫਾਈਲ ਕੀਤੀ ਜਾਂਦੀ ਹੈ। ਜਿਹੜੀ ਕੁਆ ਵਾਰੰਟੋ ਰਿੱਟ ਹੈ, ਜਦੋਂ ਕੋਈ ਵਿਅਕਤੀ ਬਿਨਾਂ ਕਾਨੂੰਨੀ ਹੱਕ ਦੇ ਸਰਕਾਰੀ ਅਹੁਦੇ ਤੇ ਬੈਠਾ ਹੋਵੇ, ਉਹ ਦਾਅਵਾ ਕਰਦਾ ਹੋਵੇ, ਤਾਂ ਫਿਰ ਕੁਆ ਵਾਰੰਟੋ ਰਿੱਟ ਦੇ ਵਿੱਚ ਜਾਇਆ ਜਾ ਸਕਦਾ ਹੈ। ਡਿਟੇਲ ਦੇ ਵਿੱਚ ਅਸੀਂ ਇਹਨਾਂ ਰਿਟਸ ਦੇ ਉੱਪਰ ਨਹੀਂ ਜਾਵਾਂਗੇ, ਤੁਸੀਂ ਪਹਿਲਾਂ ਵਾਲੀ ਵੀਡੀਓ ਦੇਖ ਸਕਦੇ ਹੋਗੇ। ਤੇ ਇੱਕ ਜਿਹੜਾ ਮੁੱਖ ਸਵਾਲ ਹੈਗਾ ਕਿ ਜਿਹੜੀ ਝੂਠੀ ਐਫ ਆਈ ਆਰ ਹੁੰਦੀ ਹੈ, ਉਹ ਕਿਵੇਂ ਰੱਦ ਕਰਵਾਈ ਜਾ ਸਕਦੀ ਹੈ, ਕਿਵੇਂ ਰੱਦ ਕੀਤੀ ਜਾਵੇ। ਜੇਕਰ ਕਿਸੇ ਨੇ ਤੁਹਾਡੇ ਖਿਲਾਫ ਝੂਠੀ ਐਫ ਆਈ ਆਰ, ਕੋਈ ਝੂਠਾ ਕੇਸ, ਝੂਠਾ ਪਰਚਾ ਦਰਜ ਕਰਵਾ ਦਿੱਤਾ ਹੈ, ਤਾਂ ਜਿਹੜਾ ਸਾਡੇ ਭਾਰਤ ਦਾ ਨਵਾਂ ਕਾਨੂੰਨ ਆਇਆ ਬੀ ਐਨ ਐਸ ਐਸ, ਉਸ ਦੀ ਜਿਹੜੀ ਧਾਰਾ ਪੰਜ ਸੌ ਅਠਾਈ ਹੈ, ਜਿਹੜੀ ਪਹਿਲਾਂ ਸੀ ਆਰ ਪੀ ਸੀ ਦੇ ਵਿੱਚ ਚਾਰ ਸੌ ਬਿਆਸੀ ਹੁੰਦੀ ਸੀਗੀ, ਇਹ ਤੁਹਾਨੂੰ ਅਧਿਕਾਰ ਦਿੰਦੀ ਹੈ ਸਿੱਧੇ ਹਾਈ ਕੋਰਟ ਜਾਣ ਦਾ, ਇਨਸਾਫ ਮੰਗਣ ਦੀ ਆਗਿਆ ਦਿੰਦੀ ਹੈ। ਇਸ ਧਾਰਾ ਦੇ ਤਹਿਤ ਤੁਸੀਂ ਸਿੱਧੇ ਹਾਈ ਕੋਰਟ ਦੇ ਵਿੱਚ ਕੇਸ ਫਾਈਲ ਕਰ ਸਕਦੇ ਹੋਗੇ। ਇਹ ਧਾਰਾ ਹਾਈ ਕੋਰਟ ਨੂੰ ਅਨੁਭਵੀ ਸ਼ਕਤੀਆਂ ਦਿੰਦੀ ਹੈਗੀ, ਇਨਹੈਰੈਂਟ ਪਾਵਰਸ ਹੁੰਦੀਆਂ ਨੇ ਜਿਹੜੀਆਂ, ਉਹ ਸ਼ਕਤੀਆਂ ਦਿੰਦੀ ਹੈਗੀ। ਇਸ ਦਾ ਜਿਹੜਾ ਮੁੱਖ ਉਦੇਸ਼ ਹੈ ਨਿਆਂਇਕ ਪ੍ਰਕਿਰਿਆ ਦੀ ਦੁਰਵਰਤੋਂ ਨੂੰ ਰੋਕਣਾ ਤੇ ਨਿਆਂ ਨੂੰ ਯਕੀਨੀ ਬਣਾਉਣਾ ਹੈ। ਦੋਸਤੋ, ਵਕੀਲ ਇਸ ਧਾਰਾ ਦੇ ਤਹਿਤ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਦੇ ਨੇ, ਕੇਸ ਫਾਈਲ ਕਰਦੇ ਨੇ, ਅਦਾਲਤ ਨੂੰ ਝੂਠੀ ਐਫ ਆਈ ਆਰ ਰੱਦ ਕਰਨ ਦੀ ਮੰਗ ਕਰਦੇ ਨੇ। ਕੇਸ ਦੇ ਵਿੱਚ ਪੂਰੀ ਡਿਟੇਲ ਲਿਖੀ ਜਾਂਦੀ ਹੈ, ਬਹੁਤ ਕੁਝ ਹੋਰ ਸਾਰਾ ਹੁੰਦਾ ਹੈ ਜਿਹੜਾ ਅਸੀਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਹਾਂ, ਉਹ ਤੁਸੀਂ ਦੇਖ ਸਕਦੇ ਹੋਗੇ। ਹਾਈ ਕੋਰਟ ਇਹਨਾਂ ਸ਼ਕਤੀਆਂ ਦੀ ਵਰਤੋਂ ਇਹ ਯਕੀਨੀ ਬਣਾਉਣ ਦੇ ਲਈ ਕਰਦੀ ਹੈ ਕਿ ਕਿਸੇ ਵੀ ਨਿਰਦੋਸ਼ ਵਿਅਕਤੀ ਨੂੰ ਬੇਲੋੜੀ ਜਿਹੜੀ ਕਾਨੂੰਨੀ ਕਾਰਵਾਈ ਹੁੰਦੀ ਹੈ ਉਸ ਦਾ ਸਾਹਮਣਾ ਨਾ ਕਰਨਾ ਪਵੇ, ਜਿਹੜੀ ਗੈਰ ਜ਼ਰੂਰੀ ਕਾਨੂੰਨੀ ਕਾਰਵਾਈ ਹੈ। ਹਾਈ ਕੋਰਟ ਦੇ ਵਿੱਚ ਸਿੱਧਾ ਕੇਸ ਦਾਇਰ ਕਰਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਇਹੀ ਹੈ ਕਿ ਹਾਈ ਕੋਰਟ ਦੇ ਵਿੱਚ ਸਿੱਧੇ ਤੌਰ ਤੇ ਪਟੀਸ਼ਨ, ਜਾਂ ਜਿਹਨੂੰ ਅਸੀਂ ਰਿੱਟ ਕਹਿ ਰਹੇ ਹਾਂ, ਜਾਂ ਫਿਰ ਜਿਹੜੀ ਬੀ ਐਨ ਐਸ ਐਸ ਦੀ ਧਾਰਾ ਪੰਜ ਸੌ ਅਠਾਈ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਦੇ ਤਹਿਤ ਕੇਸ ਦਾਇਰ ਕੀਤਾ ਜਾ ਸਕਦਾ ਹੈ। ਤੁਹਾਨੂੰ ਕੁਝ ਕਦਮਾਂ ਦੀ ਪਾਲਣਾ ਕਰਨੀ ਪਏਗੀ, ਕੁਝ ਸਟੈਪਸ ਹੈਗੇ ਨੇ, ਉਹਨਾਂ ਨੂੰ ਅਸੀਂ ਵੇਖ ਲੈਂਦੇ ਹਾਂ ਕਿ ਇਸ ਹਾਈ ਕੋਰਟ ਦੇ ਵਿੱਚ ਅਸੀਂ ਪਟੀਸ਼ਨ ਹੈ ਜਿਹੜੀ ਉਹ ਕਿਵੇਂ ਦਾਇਰ ਕਰਨੀ ਹੈਗੀ। ਸਭ ਤੋਂ ਪਹਿਲਾਂ ਤਾਂ ਤੁਸੀਂ ਕਿਸੇ ਤਜਰਬੇਕਾਰ ਵਕੀਲ ਦੇ ਨਾਲ ਗੱਲ ਕਰਨੀ ਹੈ, ਸਲਾਹ ਲੈਣੀ ਹੈ, ਜੋ ਰਿੱਟ ਜਾਂ ਫਿਰ ਜਿਹੜਾ ਬੀ ਐਨ ਐਸ ਐਸ ਅਸੀਂ ਧਾਰਾ ਦੀ ਗੱਲ ਕੀਤੀ ਹੈ ਪੰਜ ਸੌ ਅਠਾਈ ਦੀ, ਉਸ ਦੇ ਤਹਿਤ ਕੇਸ ਦਾਇਰ ਕਰਨ ਦੇ ਵਿੱਚ ਐਕਸਪਰਟ ਹੈ, ਤਜਰਬੇਕਾਰ ਹੈ, ਚੰਗਾ ਵਕੀਲ ਹੈ, ਕ੍ਰਿਮੀਨਲ ਦਾ ਕੋਈ ਵਕੀਲ ਹੈ। ਤੇ ਫਿਰ ਜਦੋਂ ਤੁਸੀਂ ਵਕੀਲ ਦੇ ਨਾਲ ਚੰਗੀ ਤਰ੍ਹਾਂ ਸਲਾਹ ਕਰ ਲਈ, ਆਪਣਾ ਸਾਰਾ ਕੇਸ ਹੈ ਜਿਹੜਾ ਵਕੀਲ ਨੂੰ ਦੱਸਤਾ, ਫਿਰ ਵਕੀਲ ਸਾਹਿਬ ਪਟੀਸ਼ਨ ਤਿਆਰ ਕਰਨਗੇ, ਕੇਸ ਤਿਆਰ ਕਰਨਗੇ। ਤੁਹਾਡੇ ਕੇਸ ਦੇ ਜਿਹੜੇ ਤੱਥ ਨੇ ਜਾਂ ਜਿਹੜੇ ਕਾਨੂੰਨੀ ਆਧਾਰ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਪਟੀਸ਼ਨ ਤਿਆਰ ਕੀਤੀ ਜਾਂਦੀ ਹੈ। ਉਹਦੇ ਵਿੱਚ ਫਿਰ ਜਿਹੜਾ ਐਫੀਡੈਵਿਟ ਵਗੈਰਾ ਲੱਗਦਾ ਹੈ, ਜਿਹੜੇ ਹੋਰ ਡਾਕੂਮੈਂਟਸ ਹੁੰਦੇ ਨੇ, ਐਨੈਕਸਚਰ ਵਗੈਰਾ ਨੇ, ਉਹ ਲੱਗਦੇ ਨੇ। ਫਿਰ ਅਦਾਲਤ ਦੇ ਵਿੱਚ ਫਾਈਲਿੰਗ ਹੁੰਦੀ ਹੈ ਬ੍ਰਾਂਚ ਦੇ ਵਿੱਚ।
ਸਾਰੇ ਦਸਤਾਵੇਜ਼ਾਂ ਅਤੇ ਜਿਹੜੀ ਕੋਰਟ ਫੀਸ ਵਗੈਰਾ ਹੁੰਦੀ ਹੈ, ਉਹ ਵੀ ਨਾਲ ਲਗਾਈ ਜਾਂਦੀ ਹੈਗੀ। ਤਾਂ ਫਿਰ ਹਾਈ ਕੋਰਟ ਦੇ ਵਿੱਚ ਜਿਹੜੀ ਫਾਈਲਿੰਗ ਬ੍ਰਾਂਚ ਹੁੰਦੀ ਹੈ, ਰਜਿਸਟਰੀ ਹੁੰਦੀ ਹੈ, ਉੱਥੇ ਪਟੀਸ਼ਨ ਹੈ ਜਿਹੜੀ ਫਾਈਲ ਕਰ ਦਿੱਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਕੇਸ ਚੈੱਕ ਹੁੰਦਾ ਹੈ, ਪਾਸ ਹੋ ਜਾਂਦਾ ਹੈ, ਨੰਬਰ ਲੱਗ ਜਾਂਦਾ ਹੈ, ਲਿਸਟਡ ਹੋ ਜਾਂਦਾ ਹੈ, ਕੋਰਟ ਦੇ ਵਿੱਚ ਚਲਾ ਜਾਂਦਾ ਹੈ। ਫਿਰ ਉੱਥੇ ਵਕੀਲ ਸਾਹਿਬ ਪੇਸ਼ ਹੋ ਕੇ ਆਪਣੀ ਗੱਲ ਨੂੰ ਰੱਖਦੇ ਨੇ, ਸੁਣਵਾਈ ਹੁੰਦੀ ਹੈਗੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਕੋਰਟ ਨੇ ਫੈਸਲਾ ਦੇਣਾ ਹੁੰਦਾ। ਅਤੇ ਡਿਟੇਲ ਦੇ ਵਿੱਚ ਨਹੀਂ ਜਾਂਦੇ। ਅਤੇ ਇੱਕ ਜਿਹੜਾ ਅਸੀਂ ਪਹਿਲਾਂ ਸਵਾਲ ਕੀਤਾ ਸੀ ਕਿ ਹਾਈ ਕੋਰਟ ਪਟੀਸ਼ਨ ਕਦੋਂ ਰੱਦ ਕਰ ਸਕਦੀ ਹੈ, ਕਦੋਂ ਖਾਰਜ ਕਰ ਸਕਦੀ ਹੈ। ਦੋਸਤੋ, ਹਾਈ ਕੋਰਟ ਦੇ ਵਿੱਚ ਤੁਹਾਡੀ ਪਟੀਸ਼ਨ ਕੁਝ ਕਾਰਨਾਂ ਕਰਕੇ ਖਾਰਜ ਕੀਤੀ ਜਾ ਸਕਦੀ ਹੈ, ਰੱਦ ਕੀਤੀ ਜਾ ਸਕਦੀ ਹੈ। ਜੇਕਰ ਤੁਹਾਡੇ ਕੋਲੇ ਹੇਠਲੀ ਅਦਾਲਤ ਕੋਲੇ ਜਾਂ ਕਿਸੇ ਟ੍ਰਿਬਿਊਨਲ ਕੋਲੇ ਜਾਣ ਦਾ ਕੋਈ ਵਿਕਲਪ ਹੈਗਾ, ਤੁਸੀਂ ਉੱਥੇ ਗਏ ਨਹੀਂ, ਉੱਥੇ ਪਹੁੰਚਣ ਤੋਂ ਇਲਾਵਾ ਕੋਈ ਹੋਰ ਪ੍ਰਭਾਵਸ਼ਾਲੀ ਕਾਨੂੰਨੀ ਵਿਕਲਪ ਹੈਗਾ, ਤਾਂ ਹਾਈ ਕੋਰਟ ਤੁਹਾਨੂੰ ਪਹਿਲਾਂ ਉੱਥੇ ਪਹੁੰਚਣ ਦਾ ਨਿਰਦੇਸ਼ ਦੇ ਸਕਦੀ ਹੈਗੀ ਕਿ ਤੁਸੀਂ ਪਹਿਲਾਂ ਨੀਚੇ ਵਾਲੀ ਕੋਰਟ 'ਚ ਜਾਓ ਜੀ, ਜਾਂ ਫਲਾਣੇ ਟ੍ਰਿਬਿਊਨਲ ਦੇ ਵਿੱਚ ਜਾਓ, ਜਾਂ ਕੈਟ ਦੇ ਵਿੱਚ ਜਾਓ, ਜਾਂ ਕਿਸੇ ਹੋਰ ਜਿਹੜਾ ਕੋਈ ਆਫੀਸਰ ਹੈ ਉੱਥੇ ਜਾਓ। ਇੱਕ ਕਾਰਨ ਇਹ ਹੋ ਸਕਦਾ ਹੈ। ਦੂਜਾ ਕਾਰਨ ਅਸੀਂ ਕਹਿ ਸਕਦੇ ਹਾਂ ਤੱਥਾਂ ਦੀ ਘਾਟ। ਜੇਕਰ ਪਟੀਸ਼ਨ ਵਿੱਚ ਦਿੱਤੇ ਗਏ ਤੱਥ ਜਾਂ ਜਿਹੜੇ ਸਬੂਤ ਹੁੰਦੇ ਨੇ ਉਹ ਕਾਫੀ ਨਹੀਂ ਹੈਗੇ, ਉਹਨਾਂ ਦੀ ਘਾਟ ਹੈ, ਤਾਂ ਵੀ ਹਾਈ ਕੋਰਟ ਤੁਹਾਡੇ ਕੇਸ ਨੂੰ ਰੱਦ ਕਰ ਸਕਦੀ ਹੈ। ਜਾਂ ਫਿਰ ਜੇ ਤੁਸੀਂ ਕੇਸ ਇਹ ਬਹੁਤ ਦੇਰੀ ਨਾਲ ਫਾਈਲ ਕੀਤਾ ਹੈ ਜਾਂ ਕੋਈ ਪਟੀਸ਼ਨ ਅਪੀਲ ਵਗੈਰਾ ਕਰਨ ਦੇ ਵਿੱਚ ਤੁਸੀਂ ਦੇਰੀ ਕਰਤੀ, ਜੇਕਰ ਤੁਸੀਂ ਕਿਸੇ ਕਾਰਵਾਈ ਤੋਂ ਜਾਂ ਘਟਨਾ ਤੋਂ ਬਹੁਤ ਦੇਰ ਦੇ ਬਾਅਦ 'ਚ ਅਦਾਲਤ ਜਾਂਦੇ ਹੋ, ਤਾਂ ਤੁਹਾਡੀ ਪਟੀਸ਼ਨ ਖਾਰਜ ਹੋ ਸਕਦੀ ਹੈ। ਕੋਈ ਪ੍ਰਾਈਵੇਟ ਤੁਹਾਡਾ ਮਸਲਾ ਹੈ, ਨਿੱਜੀ ਵਿਵਾਦ ਹੈ, ਜੇਕਰ ਮਾਮਲਾ ਮੁੱਖ ਤੌਰ 'ਤੇ ਨਿੱਜੀ ਵਿਵਾਦ ਦਾ ਹੈ, ਕੋਈ ਜਾਇਦਾਦ ਦਾ ਕੋਈ ਮਸਲਾ ਹੈ, ਕੋਈ ਛੋਟਾ ਮੋਟਾ ਮਸਲਾ ਹੈ ਜਿਸ ਲਈ ਸਿਵਲ ਅਦਾਲਤਾਂ ਮੌਜੂਦ ਨੇ, ਤਾਂ ਵੀ ਤੁਹਾਡਾ ਕੇਸ ਹੈ ਜਿਹੜਾ ਖਾਰਜ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਅਜਿਹੇ ਗੰਭੀਰ ਕਾਨੂੰਨੀ ਮਾਮਲੇ ਦਾ ਸਾਹਮਣਾ ਕਰ ਰਹੇ ਹੋ, ਕਿਸੇ ਅਜਿਹੇ ਕੇਸ ਦੇ ਵਿੱਚ ਫਸੇ ਹੋਏ ਹੋ, ਸਿੱਧੇ ਹਾਈ ਕੋਰਟ ਬਾਰੇ ਹਾਈ ਕੋਰਟ ਵਿੱਚ ਜਾਣ ਬਾਰੇ ਸੋਚ ਰਹੇ ਹੋ, ਤਾਂ ਆਪਣੇ ਅਧਿਕਾਰਾਂ ਅਤੇ ਕਾਨੂੰਨੀ ਸਹਾਰੇ ਨੂੰ ਸਹੀ ਢੰਗ ਨਾਲ ਸਮਝਣ ਲਈ ਤੁਸੀਂ ਕਿਸੇ ਚੰਗੇ ਤਜਰਬੇਕਾਰ ਵਕੀਲ ਦੇ ਨਾਲ ਸੰਪਰਕ ਕਰ ਸਕਦੇ ਹੋ, ਕਿਸੇ ਚੰਗੇ ਵਕੀਲ ਦੀ ਸਲਾਹ ਲੈ ਸਕਦੇ ਹੋ, ਕਿਸੇ ਚੰਗੇ ਵਕੀਲ ਨਾਲ ਗੱਲ ਕਰ ਸਕਦੇ ਹੋ। ਦੋਸਤੋ, ਇਹ ਤਾਂ ਹੈਗੀ ਸੀ ਵੀਡੀਓ ਤੁਹਾਡੇ ਲਈ ਕਿ ਤੁਹਾਨੂੰ ਪਤਾ ਲੱਗ ਜੇ ਕਿ ਕਿਵੇਂ ਤੁਸੀਂ ਸਿੱਧਾ ਹਾਈ ਕੋਰਟ ਦੇ ਵਿੱਚ ਜਾ ਸਕਦੇ ਹੋਗੇ।